ਨਵਾਂ ਸੰਸਦ ਭਵਨ ਨਵੀਆਂ ਰਵਾਇਤਾਂ ਦੇ ਨਾਲ ਆਇਆ ਲੱਗਦਾ ਹੈ, ਕਿਉਂਕਿ ਹੁਣ ਦੋ ਹੋਰ ਸੰਸਦੀ ਮੈਂਬਰਾਂ ਨੂੰ, ਐਮਪੀਜ਼ ਨੂੰ ਮੁਅੱਤਲ ਕਰ ਦਿੱਤਾ ਗਿਆ। ਲੋਕ ਸਭਾ ਦੇ ਵਿੱਚ ਦੋ ਹੋਰ ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਨੇ। ਖਬਰ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਲੋਕ ਸਭਾ ਦੇ ਮੈਂਬਰਸ ਜਿਹੜੇ ਮੁਅੱਤਲ ਹੋਏ ਨੇ, ਉਹਨਾਂ ਦੀ ਗਿਣਤੀ ਦੁਬਾਰਾ ਵੱਧ ਚੁੱਕੀ ਹੈ। ਦੋ ਹੋਰ ਐਮਪੀਜ਼ ਵਿਰੋਧੀ ਪਾਰਟੀਆਂ ਦੇ ਮੁਅੱਤਲ ਕਰ ਦਿੱਤੇ ਗਏ ਨੇ। ਸੱਤਾਧਾਰੀ ਬੀਜੇਪੀ ਸਰਕਾਰ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ, ਕਿਉਂਕਿ ਲਗਾਤਾਰ ਇਹ ਮੁਅੱਤਲੀ ਦਾ ਪ੍ਰੋਗਰਾਮ ਜਾਰੀ ਹੈ, ਬਰਕਰਾਰ ਹੈ ਔਰ ਲੰਘੇ ਕੁਝ ਦਿਨਾਂ ਤੋਂ ਇਹ ਚੀਜ਼ ਕੀਤੀ ਜਾ ਰਹੀ ਹੈ, ਵਾਰ-ਵਾਰ ਕੀਤੀ ਜਾ ਰਹੀ ਹੈ। ਚੌਦਾਂ ਮੈਂਬਰਸ ਤੋਂ ਸ਼ੁਰੂ ਕੀਤਾ ਗਿਆ, ਚੌਦਾਂ ਮੈਂਬਰਸ ਦੋਵੇਂ ਸਦਨਾਂ ਦੇ ਮੁਅੱਤਲ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਦੀ ਗਿਣਤੀ ਵਧਾ ਦਿੱਤੀ ਗਈ। ਇਵੈਂਚੁਅਲੀ ਇਹਨਾਂ ਦੀ ਗਿਣਤੀ ਕੁੱਲ ਮਿਲਾ ਕੇ ਇੱਕ ਸੌ ਇਕਤਾਲੀ ਪਹੁੰਚ ਗਈ ਸੀ, ਪਰ ਹੁਣ ਦੁਬਾਰਾ ਦੋ ਮੈਂਬਰ ਹੋਰ ਮੁਅੱਤਲ ਕਰ ਦਿੱਤੇ ਗਏ, ਯਾਨੀ ਕਿ ਕੁੱਲ ਮਿਲਾ ਕੇ ਗਿਣਤੀ ਇੱਕ ਸੌ ਤਰਤਾਲੀ ਤੇ ਪਹੁੰਚ ਚੁੱਕੀ ਹੈ ਜਿਹੜੇ ਮੈਂਬਰਸ ਮੁਅੱਤਲ ਕੀਤੇ ਗਏ ਨੇ। ਬੀਜੇਪੀ ਵਾਸਤੇ, ਕੇਂਦਰ ਸਰਕਾਰ ਵਾਸਤੇ ਸ਼ਾਇਦ ਇਹ ਇੱਕ ਵੱਖਰਾ ਤੇ ਇੱਕ ਸੌਖਾ ਤਰੀਕਾ ਆ, ਇੱਕ ਨਵਾਂ ਤਰੀਕਾ ਆ ਹੈਂਡਲ ਕਰਨ ਦਾ ਵਿਰੋਧੀ ਧਿਰਾਂ ਨੂੰ। ਇੱਕ ਪਾਸੇ ਵਿਰੋਧੀ ਧਿਰ ਬਾਰ-ਬਾਰ ਇਹੀ ਇਲਜ਼ਾਮ ਲਾ ਰਹੇ ਨੇ ਕਿ ਜਾਣ ਬੁੱਝ ਕੇ ਸਾਨੂੰ ਮੁਅੱਤਲ ਕੀਤਾ ਜਾ ਰਿਹਾ, ਸਾਨੂੰ ਕੱਢਿਆ ਜਾ ਰਿਹਾ ਤਾਂ ਕਿ ਆਪੋ ਆਪਣੇ ਕੰਮ ਜਿਹੜੇ ਨੇ ਉਹ ਆਰਾਮ ਨਾਲ ਕੀਤੇ ਜਾ ਸਕਣ, ਜਿਹੜੇ ਦੇਸ਼ ਵਿਰੋਧੀ ਫੈਸਲੇ ਲੈਣੇ ਨੇ ਉਹ ਬਿਨਾਂ ਕਿਸੇ ਬਹਿਸ ਦੇ ਲਏ ਜਾਣ, ਇਸ ਵਾਸਤੇ ਮੁਅੱਤਲੀਆਂ ਕੀਤੀਆਂ ਜਾ ਰਹੀਆਂ ਨੇ। ਪਰ ਇੱਥੇ ਜਾਣ ਲੈਣਾ ਜ਼ਰੂਰੀ ਹੈ ਕਿ ਹੁਣ ਦੁਬਾਰਾ ਮੁਅੱਤਲੀਆਂ ਹੋਈਆਂ ਨੇ, ਦੋ ਹੋਰ ਸੰਸਦੀ ਮੈਂਬਰਸ ਨੂੰ ਲੋਕ ਸਭਾ ਤੋਂ ਮੁਅੱਤਲ ਕਰ ਦਿੱਤਾ ਗਿਆ। ਪਹਿਲਾਂ ਲੋਕ ਸਭਾ, ਰਾਜ ਸਭਾ ਦੋਵਾਂ ਤੋਂ ਕੀਤੇ ਜਾ ਰਹੇ ਸੀ, ਫਿਲਹਾਲ ਖਬਰ ਲੋਕ ਸਭਾ ਤੋਂ ਆ ਰਹੀ ਹੈ। ਲੋਕ ਸਭਾ ਦੇ ਦੋ ਹੋਰ ਸੰਸਦੀ ਮੈਂਬਰਸ ਨੂੰ, ਐਮਪੀਜ਼ ਨੂੰ ਮੁਅੱਤਲ ਕਰ ਦਿੱਤਾ ਗਿਆ। ਬੀਜੇਪੀ ਦੀ ਕੇਂਦਰ ਸਰਕਾਰ ਵੱਲੋਂ ਇਹ ਫੈਸਲਾ ਜਿਹੜਾ ਲਿਆ ਗਿਆ ਹੈ ਸੰਸਦ ਭਵਨ ਦੇ ਵਿੱਚ, ਔਰ ਇਸੇ ਨੂੰ ਲੈ ਕੇ ਦੋ ਹੋਰ ਮੈਂਬਰਸ ਮੁਅੱਤਲ ਕਰ ਦਿੱਤੇ ਗਏ ਨੇ। ਵਿਰੋਧੀ ਪਾਰਟੀਆਂ ਦੇ ਸੰਸਦੀ ਮੈਂਬਰ ਸੀ ਥਾਮਸ ਤੇ ਏ ਐਮ ਆਰਿਫ ਜਿਹੜੇ ਨੇ, ਇਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਦੋਵੇਂ ਐਮਪੀਜ਼ ਜਿਹੜੇ ਨੇ ਵਿਰੋਧੀ ਧਿਰਾਂ ਨਾਲ ਤਾਲੁਕ ਰੱਖਦੇ ਨੇ ਔਰ ਇਹਨਾਂ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ, ਲੋਕ ਸਭਾ ਤੋਂ ਮੁਅੱਤਲ ਕੀਤੇ ਗਏ ਨੇ। ਹੈਰਾਨੀ ਦੀ ਗੱਲ ਇਸ ਵਾਸਤੇ ਹੈ ਕਿਉਂਕਿ ਇਹ ਪ੍ਰੋਗਰਾਮ ਜਿਹੜਾ ਹੈ ਕਾਫੀ ਦੇਰ ਤੋਂ ਕੇਂਦਰ ਸਰਕਾਰ ਦਾ ਚੱਲਦਾ ਪਿਆ ਆ ਔਰ ਇਸੇ ਦੇ ਚੱਲਦੇ ਹੁਣ ਹੋਰ ਸੰਸਦੀ ਮੈਂਬਰਸ ਵੀ ਮੁਅੱਤਲ ਕਰ ਦਿੱਤੇ ਗਏ ਨੇ। ਪਰ ਦੂਜੇ ਪਾਸੇ ਜੇ ਗੱਲ ਕਰੀਏ rahul gandhi ਦੀ, ਤੇ rahul gandhi ਵਿੱਚ ਵੀ ਗੁੱਸਾ ਸਾਫ਼ ਨਜ਼ਰ ਆਇਆ ਹੈ। ਗੁੱਸਾ ਉਦੋਂ ਵੱਧ ਗਿਆ ਜਦੋਂ ਉੱਥੇ ਮੌਜੂਦ ਪੱਤਰਕਾਰਾਂ ਵੱਲੋਂ ਕੀਤੇ ਅਪਮਾਨ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਤੜਕਸਾਰ ਵੀ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਸੰਸਦ ਭਵਨ ਦੇ ਬਾਹਰ ਅਪਮਾਨ ਕਰਨ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀ। ਬੀਜੇਪੀ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ jagdeep dhankhar ਦਾ ਮਜ਼ਾਕ ਉਡਾਇਆ ਗਿਆ ਹੈ, ਸੰਸਦ ਭਵਨ ਦੇ ਬਾਹਰ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਔਰ kalyan banerjee ਵੱਲੋਂ ਇਹ ਮਜ਼ਾਕ ਉਡਾਇਆ ਗਿਆ। ਖੈਰ, ਉਸ ਦੀ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਸੀ, ਪਰ ਆਖਿਰਕਾਰ ਉਸ ਮਾਮਲੇ ਦੇ ਉੱਤੇ ਹੁਣ rahul gandhi ਬੋਲਦੇ ਨਜ਼ਰ ਆ ਰਹੇ ਨੇ। rahul gandhi ਤੋਂ ਸਵਾਲ ਇਸ ਕਰਕੇ ਕੀਤਾ ਗਿਆ ਸੀ ਕਿਉਂਕਿ rahul gandhi ਨੇ ਉਹ ਵੀਡੀਓ ਆਪਣੇ ਫੋਨ ਦੇ ਵਿੱਚ ਬਣਾਈ ਸੀ kalyan banerjee ਦੀ, ਔਰ ਸੰਸਦ ਭਵਨ ਦੇ ਬਾਹਰ ਜਦੋਂ ਸਾਰੇ ਮੁਅੱਤਲ ਕੀਤੇ ਹੋਏ ਐਮਪੀਜ਼ ਬੈਠੇ ਹੋਏ ਸੀ, ਉਹਨਾਂ ਵੱਲੋਂ Kalyan Banerjee ਵੱਲੋਂ ਉਸ ਟਾਈਮ ਦੇ ਉੱਤੇ ਇਹ ਮਿਮਿਕਰੀ ਕੀਤੀ ਗਈ, ਉਹਨਾਂ ਦੀ ਨਕਲ ਉਤਾਰੀ ਗਈ, ਮਜ਼ਾਕ ਉਡਾਇਆ ਗਿਆ, ਜਿਸ ਤੋਂ ਬਾਅਦ rahul gandhi ਉਹ ਚੀਜ਼ ਰਿਕਾਰਡ ਕਰਦੇ ਉਹਨਾਂ ਦੇ ਫੋਨ ਦੇ ਵਿੱਚ, ਪਰ ਉਸ ਉੱਤੇ ਇੱਕ ਬਵਾਲ ਖੜਾ ਹੋ ਗਿਆ ਕਿ ਅੰਦਰ ਜਿਹੜੇ ਸੰਸਦ ਮੈਂਬਰ ਮੌਜੂਦ ਨੇ ਉਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ, ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ ਉਹਨਾਂ ਐਮਪੀਜ਼ ਵੱਲੋਂ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ rahul gandhi ਪੱਤਰਕਾਰਾਂ ਦੇ ਉੱਤੇ ਭੜਕ ਪਏ ਜਦੋਂ ਇਹ ਸਵਾਲ ਪੁੱਛੇ ਗਏ, ਔਰ rahul gandhi ਨੇ ਸਾਫ਼ ਤੌਰ ਤੇ ਕਿਹਾ ਕਿ ਜੋ ਸਵਾਲ ਕਰਨੇ ਚਾਹੀਦੇ ਨੇ ਉਹ ਨਹੀਂ ਕੀਤੇ ਜਾ ਰਹੇ, ਸਗੋਂ ਇਹ ਬੇਬੁਨਿਆਦ ਦੇ ਸਵਾਲ ਜ਼ਰੂਰ ਕੀਤੇ ਜਾ ਰਹੇ ਨੇ। ਖੈਰ, ਦੋ ਚੀਜ਼ਾਂ ਇੱਕਦਮ ਵਾਪਰੀਆਂ ਨੇ, ਇੱਕ ਤਾਂ rahul gandhi ਦਾ ਇਹ ਗੁੱਸੇਨੁਮਾ ਬਿਆਨ ਸਾਹਮਣੇ ਆਇਆ ਹੈ, ਦੂਜੇ ਪਾਸੇ ਦੋ ਹੋਰ ਸੰਸਦੀ ਮੈਂਬਰਸ ਜਿਹੜੇ ਨੇ ਉਹ ਮੁਅੱਤਲ ਕਰ ਦਿੱਤੇ ਗਏ ਨੇ। ਇਹਨਾਂ ਦੋ ਸੰਸਦੀ ਮੈਂਬਰਸ ਨੂੰ ਮੁਅੱਤਲ ਕਰਨ ਤੋਂ ਬਾਅਦ ਹੁਣ ਇਹ ਗਿਣਤੀ ਵਧਾ ਕੇ ਇੱਕ ਸੌ ਤਰਤਾਲੀ ਕਰ ਦਿੱਤੀ ਗਈ ਹੈ। ਹੁਣ ਤੱਕ ਇੱਕ ਸੌ ਤਰਤਾਲੀ ਲੋਕ ਸਭਾ ਤੇ ਰਾਜ ਸਭਾ ਦੇ ਐਮਪੀਜ਼ ਮਿਲਾ ਕੇ ਇਹ ਮੁਅੱਤਲ ਕੀਤੇ ਗਏ ਨੇ। ਹੁਣ ਵੇਖਣਾ ਹੋਵੇਗਾ ਕਿ ਅਜੇ ਇਹ ਪ੍ਰੋਗਰਾਮ ਜਿਹੜਾ ਬੀਜੇਪੀ ਦਾ ਹੈਗਾ ਆ ਜਾਂ ਕੇਂਦਰ ਸਰਕਾਰ ਦਾ ਹੈਗਾ ਆ ਮੁਅੱਤਲ ਕਰਨ ਦਾ, ਇਹ ਕਿੰਨੀ ਦੇਰ ਹੋਰ ਚੱਲੇਗਾ ਜਾਂ ਕਿੰਨੀ ਦੇਰ ਤੱਕ ਚੱਲੇਗਾ। ਅੱਜ ਇਹ ਵੀ ਖਬਰ ਸਾਹਮਣੇ ਆਈ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਜਲੰਧਰ ਤੋਂ ਐਮਪੀ ਨੇ ਔਰ ਦੂਜੇ ਪਾਸੇ ਗੁਰਜੀਤ ਔਜਲਾ ਜਿਹੜੇ ਅੰਮ੍ਰਿਤਸਰ ਤੋਂ ਨੇ, ਇਹਨਾਂ ਦੋਵਾਂ ਨੂੰ ਵੀ ਪੰਜਾਬ ਦੇ ਉਹਨਾਂ ਐਮਪੀਜ਼ ਦੇ ਵਿੱਚ ਸ਼ਾਮਿਲ ਨੇ ਜਿਨ੍ਹਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਪੰਜਾਬ ਤੋਂ ਛੇ ਐਮਪੀਜ਼ ਮੁਅੱਤਲ ਕਰ ਦਿੱਤੇ ਗਏ ਨੇ ਹੁਣ ਤੱਕ, ਜਿਹੜੇ ਲੋਕ ਸਭਾ ਦੀਆਂ ਰਾਜ ਸਭਾ ਨਾਲ ਤਾਲੁਕ ਰੱਖਦੇ ਨੇ। ਖੈਰ, ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ, ਪਰ ਉਸ ਦੇ ਚੱਲਦੇ ਆਓ ਦੇਖ ਲੈਂਦੇ ਹਾਂ, ਸੁਣ ਲੈਂਦੇ ਹਾਂ rahul gandhi ਨੇ ਜੋ ਆਪਣੇ ਬਿਆਨ 'ਚ ਕਿਹਾ।
वहां पे एमपीज बैठे हुए थे, मैंने उनका वीडियो लिया, मेरा वीडियो मेरे फोन पे है, मीडिया दिखा रहा है, मीडिया कह रहा है, मोदी जी कह रहे हैं, किसी ने कुछ कहा ही नहीं है, किसी ने कुछ नहीं, कुछ नहीं।
अपनी कास्ट भी ले आए सर, वो कह रहे मेरी कास्ट का अपमान हुआ, फार्मर्स का, किसानों का अपमान किया आपने।
वहां पे देखिए, नहीं नहीं सुनिए, देखिए वहां पे एम, हमारे एक सौ पचास एमपीज को बाहर फेंक दिया है, ठीक है, उसके बारे में मीडिया में कोई चर्चा नहीं हो रही है, ठीक है, उनको आपने पार्लियामेंट से बाहर उठा के फेंक दिया, उसकी कोई चर्चा नहीं हो रही है। अदानी जी पे कोई चर्चा नहीं हो रही है, राफेल पे फ्रांस ने कहा है कि भैया इन्वेस्टिगेशन नहीं अलाउ हो रहा, उस पे कोई चर्चा नहीं हो रही है, बेरोजगारी पे कोई चर्चा नहीं हो रही है। हमारे एमपीज वहां पे दुखी हैं, बाहर बैठे हुए हैं, उन पे आप चर्चा कर रहे हो। मतलब थोड़ा थोड़े थोड़ा थोड़ा तो न्यूज दिखा दिया करो ना, थोड़ा सा आपकी जिम्मेदारी बनती है। अब आप टोटली मतलब एक लाइन पे चले गए तो क्या करें।
Subscribe to One India channel and never miss an update.